ਸਿੱਧੂ ਮੂਸੇਵਾਲੇ ਦੇ ਨਾਲ ਓਲਡ ਸਕੂਲ Song ਦੇ ਰਾਹੀਂ ਪੰਜਾਬੀ ਇੰਡਸਟਰੀ ਵਿੱਚ ਕਦਮ ਰੱਖਣ ਵਾਲੇ ਪ੍ਰੇਮ ਢਿੱਲੋਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਅਸੀਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਅਤੇ ਪ੍ਰੇਮ ਢਿੱਲੋਂ ਦੀ ਆਪਸੀ ਵਿਗੜਨ ਦਾ ਕਰਕੇ ਪ੍ਰੇਮ ਢਿੱਲੋਂ ਅੱਜ ਲੋਕਾਂ ਦੀ ਨਫ਼ਰਤ ਦਾ ਹਿੱਸਾ ਬਣੇ ਹੋਏ ਹਨ। ਅਗਰ ਦੂਜੇ ਪਾਸੇ ਗੱਲ ਕਰੀਏ ਪੰਜਾਬ ਦੇ ਫੇਮਸ ਸਿੰਗਰ Navaan Sandhu ਦੀ, ਤਾਂ ਉਹਨਾਂ ਨੇ ਪ੍ਰੇਮ ਢਿੱਲੋਂ ਨੂੰ ਇੱਕ ਰਿਪਲਾਈ ਦਿੱਤਾ ਹੈ। ਤੁਸੀਂ ਸੁਣੋ ਇਹ ਗਾਣਾ।
ਆਏ ਦਿਨ ਖਸਮੀਆਂ ਨਵਾਂ ਲੱਭਦੇ ਤੇ ਜੀਬਾਂ ਮਾਰਨ ਦੀ ਲੱਤ ਭੈੜੀ ਲੱਗੀ ਹੋਈ ਆ।
ਪ੍ਰੇਮ ਢਿੱਲੋਂ ਨੇ ਵੀ Navaan Sandhu ਨੂੰ ਇੱਕ ਬਿਗ ਰਿਪਲਾਈ ਦਿੱਤਾ ਹੈ।
ਆ ਵੇਖ ਲੱਗੇ ਸਾਨੂੰ ਪਾਉਣ ਕਈ ਪਾਉਣ, ਅਸੀਂ ਪਾਉਣ BurberrY ਲੱਗੇ ਨੀ, ਅਸੀਂ ਪਾਉਣ BurberrY।
ਪ੍ਰੇਮ ਢਿੱਲੋਂ ਨੇ ਆਪਣੇ ਗਾਣੇ ਵਿੱਚ BurberrY brand ਦੀ ਗੱਲ ਕੀਤੀ ਹੈ, ਜਿਸ ਤੋਂ ਬਾਅਦ Navaan Sandhu ਨੇ ਆਪਣੇ Song the title name Sit Down Son ਰੱਖਿਆ ਅਤੇ ਇੱਕ ਡੌਗ ਦੇ ਗਲ ਵਿੱਚ BurberrY ਦਾ ਪਟਾ ਪਵਾ ਕੇ ਇਹ ਸਾਬਿਤ ਕੀਤਾ ਕਿ BurberrY ਸਾਡੇ ਵਾਸਤੇ ਕੁਝ ਵੀ ਨਹੀਂ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ Song ਨੇ ਜੋ ਉਹ ਇੱਕ ਦੂਜੇ ਨੂੰ ਲਗਾਤਾਰ ਰਿਪਲਾਈ ਦਿੰਦੇ ਰਹਿੰਦੇ ਹਨ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।